ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ ਤੇ YouTube ਵਾਲਿਆਂ ਨੂੰ। ਕਿੰਨੇ ਐਡ ਲਾਉਣੀ, ਪੰਜ ਤੋਂ ਸੱਠ ਫੋਟੋਆਂ ਭੇਜ ਦਿਓ ਅਠਾਨਵੇਂ ਅੜਤਾਲੀ ਸੰਤਾਲੀ ਸਤਾਨਵੇਂ ਨੰਬਰ ਤੇ। ਵੀਰੇ, ਆਹ ਟਰਾਲੀ ਆ ਗਿਆਰਾਂ ਛੇ ਦੀ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਆਕਵਾ ਵੀਡੀਓ ਵੀਰੇ, ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ, ਕਿਰਪਾ ਕਰਕੇ ਸਾਰੀ ਵੀਡੀਓ ਵੇਖਿਆ ਕਰੋ। ਤੇ ਆਹ ਅਲੱਗ-ਅਲੱਗ ਆਪਾਂ ਏਰੀਏ 'ਚ ਟਰਾਲੀਆਂ ਟਰਾਲੇ ਲੈ ਕੇ ਆਏ ਆ। ਆਹ ਬਣਦੇ ਆ ਉੱਥੇ ਆ ਇਹ ਟਰਾਲੇ, ਤੇ ਗਿਆਰਾਂ ਛੇ ਦੀ ਟਰਾਲੀ ਆ, ਡੇਢ ਲੱਖ ਰੁਪਈਆ ਮੰਗ ਕਰਦੇ ਆ। ਬਹੁਤ ਵਧੀਆ ਟਰਾਲੀ ਆ, ਬਿਲਕੁਲ ਨਵੀਂ ਟਰਾਲੀ ਆ। ਤਿੰਨ ਸਾਢੇ ਤਿੰਨ ਫੁੱਟ ਬੈੱਡ ਇਹਦਾ, ਵੀਹ ਕੁਆਂਟਲ ਦੇ ਨੇੜੇ ਤੇੜ ਆ ਇਹ। ਡੇਢ ਲੱਖ ਰੁਪਈਆ ਮੰਗ ਕਰਦੇ ਆ ਵੀਰ। ਜੇ ਵੀਰ ਭਾਈ ਕਿਸੇ ਨੇ ਲੈਣੀ ਵੀ, ਸਕਰੀਨ ਦੇ ਉੱਤੇ ਨੰਬਰ ਚੱਲੀ ਆ, ਸੰਪਰਕ ਕਰ ਸਕਦੇ ਆ। ਤੇ ਵੀਰੇ, ਵੀਡੀਓ ਸਕਿੱਪ ਨਾ ਕਰਿਓ, ਵੀਡੀਓ ਸਾਰੀ ਵੇਖਿਓ। ਸਕਰੀਨ ਦੇ ਉੱਤੇ ਵੀਰ ਦਾ ਨੰਬਰ ਆ ਗਿਆ, ਕੋਈ ਵੀ ਜਾਣਕਾਰੀ ਲੈਣੀ ਹੈ ਫੋਨ ਲਾ ਕੇ ਲੈ ਸਕਦੇ ਆ। ਕਿਉਂ ਅਲੱਗ-ਅਲੱਗ ਏਰੀਏ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਆਪਾਂ ਟਰਾਲੇ ਲੈ ਕੇ ਆਏ ਆ ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਆਪਾਂ ਨੂੰ ਗਰੁੱਪ 'ਚ ਪਾਏ ਦੀ ਵੀਰ ਨੇ। ਆਪਾਂ ਐਡ ਲਾਉਣੀ ਹੁੰਦੀ ਆ ਤੇ ਐਡ ਲਾ ਕੇ ਤੇ YouTube ਤੇ ਚਾੜ੍ਹ ਦਿੰਦੇ ਆ ਤੇ ਸਾਰੇ ਵੀਰ ਭਾਈ ਵੇਖ ਲੈਂਦੇ ਆ। ਅਲੱਗ-ਅਲੱਗ ਏਰੀਏ ਦੇ ਤੇ ਅਲੱਗ-ਅਲੱਗ ਦੇ ਆ ਇਹ ਟਰਾਲੇ, ਬਹੁਤ ਸੋਹਣੇ ਬਣਾਉਂਦੇ ਆ। ਤੇ ਭਿੰਡਰਾਂ ਵਾਲੇ ਦੀ ਫੋਟੋ ਲਾਈ ਆ, ਤੇ ਕਿਹੋ ਜਿਹਾ ਮਰਜ਼ੀ ਇਹਨਾਂ ਤੋਂ ਫੋਟੋ ਲਵਾ ਸਕਦੇ ਆ, ਕਿਹੋ ਜਿਹਾ ਮਰਜ਼ੀ ਡਿਜ਼ਾਈਨ ਪਵਾ ਸਕਦੇ ਆ। ਕੋਕਾ ਪੀਸ ਟਰਾਲੇ ਬਣਾਉਂਦੇ। ਕਿ ਵੀਰ ਭਾਈ ਨੇ ਲੈਣੇ, ਵੀਰ ਨਾਲ ਸੰਪਰਕ ਕਰ ਲਓ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਵੀਰੇ ਵੀਰੇ ਆਹ ਟਰਾਲੇ ਆ ਇੱਕੇ ਵੀਰ ਕੋਲੇ, ਤਿੰਨ ਤੋਂ ਚਾਰ ਟਰਾਲੇ। ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਲਿਫਟ ਵਾਲੇ ਟਰਾਲੇ ਦੇ ਕੋਲ ਗਿਆਰਾਂ ਸੱਤ, ਸੋਲਾਂ ਸੱਤ, ਕਿਹੜੇ ਮਰਜ਼ੀ ਲੈ ਸਕਦੇ ਆ। ਵੀਰ ਕੋਲੇ ਟਰਾਲਿਆਂ ਦਾ ਕੰਮ ਕਰਦਾ ਇਹ, ਤੇ ਬਹੁਤ ਵਧੀਆ ਟਰਾਲੇ ਭਾਰੇ ਤੇ ਹੈਵੀ ਹੁੰਦੇ ਆ। ਨਵੇਂ ਟਰਾਲੇ ਹੁੰਦੇ ਆ, ਪੁਰਾਣੇ ਵੀ ਹੁੰਦੇ ਆ ਇਹਦੇ ਕੋਲੇ, ਕਿਹੋ ਜਿਹੇ ਮਰਜ਼ੀ ਲੈ ਲਓ। ਚੌਵੀ ਮਾਡਲ ਟਰਾਲੇ ਹੀ ਇਹਦੇ ਕੋਲੇ ਚਾਰੇ ਇਹ। ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਸਕਦੇ ਆ। ਕੱਲੀ ਕੱਲੀ ਫੋਟੋ ਪਾਈ ਆ ਵੀਰ ਨੇ ਟਰਾਲਿਆਂ ਦੀ, ਤੇ ਸਾਰੀ ਵੇਖਿਓ ਵੀਡੀਓ, ਸਕਿੱਪ ਨਾ ਕਰਿਓ। ਇੱਕ ਆ ਵੀਰੇ ਦੋ ਹਜ਼ਾਰ ਚੌਵੀ ਮਾਡਲ ਲਾਲ ਰੰਗ ਦਾ ਟਰਾਲਾ, ਇਹ ਵੀ ਗਿਆਰਾਂ ਦਾ ਗਿਆਰਾਂ ਫੁੱਟ ਲੰਮਾ, ਛੇ ਚੌੜਾ ਹੋਊਗਾ। ਆਹ ਕਾਰਡ ਦੀ ਫੋਟੋ ਆ ਵੀਰੇ, ਫੋਨ ਨੰਬਰ ਆ ਗਿਆ ਉੱਤੇ ਕਾਰਡ ਦਾ। ਘਰਿਆਰ ਕੇ ਵੀਡੀਓ ਨੰਬਰ ਲਾ ਸਕਦੇ ਆ, ਐਡਰੈਸ ਪੜ੍ਹ ਸਕਦੇ ਆ। ਇਹ ਉੱਤੇ ਕਾਰਡ ਦੇ ਉੱਤੇ ਸਾਰਾ ਕੁਝ ਲਿਖਿਆ ਵਾ, ਕਾਰਡ ਨੰਬਰ, ਐਡਰੈਸ, ਸਭ ਕੁਛ। ਤੇ ਆਹ ਲਾਲ ਟਰਾਲਾ ਹੈਗਾ ਚੌਵੀ ਮਾਡਲ ਤੇ ਗਿਆਰਾਂ ਫੁੱਟ ਲੰਮਾ ਏ ਤੇ ਛੇ ਫੁੱਟ ਚੌੜਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲੇ ਆ। ਰੇਟ ਕਿਸੇ ਟਰਾਲੇ ਦਾ ਵੀ ਨਹੀਂ ਦੱਸਿਆ ਵੀਰ ਨੇ, ਤੇ ਕਿਹੜਾ ਤੁਹਾਨੂੰ ਟਰਾਲਾ ਪਸੰਦ ਆ ਗਿਆ, ਉਹਦਾ ਸਕਰੀਨ ਸ਼ਾਟ ਦੇ ਕੇ ਭੇਜ ਦਿਓ ਵੀਰ ਨੂੰ, ਤੇ ਉਹ ਤੁਹਾਨੂੰ ਫੋਟੋਆਂ ਭੇਜ ਦਊਗਾ ਉਹ। ਤੇ ਆਹ ਨੀਲਾ ਟਰਾਲਾ, ਇਹ ਵੀ ਦੂਜੇ ਦੂਜਾ ਬਿਨਾਂ ਬੈੱਡ ਹੈ ਨਹੀਂ ਇਹਦਾ ਅਜੇ, ਬੈੱਡ ਪਾਸੇ ਲਾ ਕੇ ਰੱਖਿਆ ਵੀਰ ਦਾ, ਤੇ ਬੈੱਡ ਵੀ ਤੁਹਾਨੂੰ ਦੇ ਦੂਗਾ, ਫੋਟੋਆਂ ਭੇਜ ਦਊਗਾ।
ਤੇ ਇਹਦੇ ਟਾਇਰ ਬਿਲਕੁਲ ਨਵੇਂ ਵਰਗਾ ਟਰਾਲਾ ਇਹ ਵੀ, ਤੇ ਦੋ ਹਜ਼ਾਰ ਚੌਵੀ ਮਾਡਲ ਟਰਾਲਾ ਇਹ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਕੋਕਾ ਪੀ ਟਰਾਲੇ ਦੇ ਹੈਵੀ ਤੇ ਪੂਰੇ ਭਾਰੇ ਟਰਾਲੇ ਹੁੰਦੇ। ਦੋ ਹਜ਼ਾਰ ਚੌਵੀ ਮਾਡਲ ਟਰਾਲੇ ਇਹਦੇ ਕੋਲ ਸਾਰੇ। ਤੇ ਸਾਰੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਬਹੁਤ ਵਧੀਆ ਟਰਾਲਾ ਇਹ, ਨਵਾਂ ਟਰਾਲਾ ਬਿਲਕੁਲ, ਕੋਕਾ ਪੀ ਟਰਾਲਾ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਚੀਜ਼ ਦੀ। ਤੇ ਕੋਕਾ ਪੀ ਟਰਾਲਾ ਆ, ਪਿਛਲੇ ਪਾਸੇ ਵੀ ਵੰਗੇ ਤੇ ਲੱਗੀ ਵੀ ਆ ਚਾਦਰ ਤੇ ਸਾਈਡਾਂ ਤੇ ਵੀ ਚਾਦਰ ਲੱਗੀ ਆ। ਤੇ ਕੋਕਾ ਵੀ ਟਰਾਲਾ, ਕੱਲੀ ਕੱਲੀ ਵੀਰ ਫੋਟੋ ਪਾਈ ਆ। ਤੇ ਗਾਂਹ ਵੇਖੋ, ਇਹਦਾ ਮੰਗਦਾ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ। ਬਾਰਾਂ ਛੇ ਦਾ ਟਰਾਲਾ, ਲੈਫਟ ਵਾਲਾ, ਨਵੇਂ ਟਾਇਰ ਆ ਬਿਲਕੁਲ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ ਇਹ, ਪੂਰਾ ਸਾਫ ਟਰਾਲਾ, ਪੂਰਾ ਵਧੀਆ ਟਰਾਲਾ। ਥੋੜ੍ਹੀ ਜਿਹੀ ਐਂ ਕਰਿਓ ਵੀ ਟਰੈਕਟਰ ਦੀ ਆਵਾਜ਼ ਭਰੀ ਜਾਊਗੀ, ਇੱਧਰ ਟਰੈਕਟਰ ਚੱਲਦਾ ਪੈਲੀ ਵਾਹੀ ਜਾਂਦੇ ਨਾਲ। ਤੇ ਬਾਰਾਂ ਛੇ ਦਾ ਟਰਾਲਾ, ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਮੰਗਦਾ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਬਹੁਤ ਵਧੀਆ ਟਰਾਲਾ, ਕੋਕਾ ਵੀ ਟਰਾਲਾ, ਪੂਰਾ ਵਧੀਆ ਹੈਵੀ ਟਰਾਲਾ, ਭਾਰਾ ਬਣਿਆ, ਬਾਈ ਤੇਈ ਕੁਆਂਟਲ ਦਾ ਟਰਾਲਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ ਜਮਾਂ ਤੇ ਪੂਰਾ ਵਧੀਆ ਟਰਾਲਾ, ਹੈਵੀ ਤੇ ਭਾਰਾ ਬਣਿਆ ਵਾ। ਵੀਰੇ, ਗਿਆਰਾਂ ਛੇ ਦੀ ਟਰਾਲੀ ਬਹੁਤ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਨਵੀਂ ਟਰਾਲੀ ਆ, ਵੀਹ ਕੁਆਂਟਲ ਤੋਂ ਉੱਤੇ ਰੇ ਵੇਟ ਵਜਣ ਇਹਦਾ ਤੇ ਪੂਰੀ ਹੈਵੀ ਟਰਾਲੀ ਭਾਰੀ ਬਣੀ ਵੀ ਆ। ਟਾਇਰ ਸੱਤਰ ਤੋਂ ਪਝੱਤਰ ਪੈਸੇ ਆ, ਜਮਾਂ ਨਵੀਂ ਆ ਬਈ ਇਹ, ਲੈਫਟ ਵਾਲੀ ਟਰਾਲੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ। ਰੇਟ ਵੀਰ ਨੇ ਦੱਸਿਆ ਨਹੀਂ, ਉਹ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ ਰੇਟ। ਕੋਕਾ ਪੀ ਟਰਾਲੀ ਆ, ਬਿਲਕੁਲ ਨਵੀਂ ਟਰਾਲੀ ਆ ਤੇ ਹੈਵੀ ਟਰਾਲੀ ਆ, ਪੂਰੀ ਭਾਰੀ ਟਰਾਲੀ ਬਣੀ ਵੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਆ, ਵੀਰ ਨਾਲ ਸੰਪਰਕ ਕਰ ਲਓ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਆਹ ਵੇਲੋ, ਰੰਗ ਕਰੀ ਜਾਂਦਾ ਪੇਂਟਰ। ਤੇ ਵੇਖੋ, ਨੰਬਰ ਉੱਤੇ ਆ ਗਿਆ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਹ ਬੱਬੂ ਮਾਨ ਦੀ ਫੋਟੋ ਲਾਈ ਆ ਮਗਰ। ਪੂਰੀ ਵਧੀਆ ਟਰਾਲੀ ਆ, ਕੋਕਾ ਪੀਸ। ਵੀਰੇ, ਟਰਾਲਾ ਪੂਰਾ ਵੱਡਾ ਵੈਡਾ, ਭਾਰ ਕੇ ਢੋਣ ਵਾਲਾ ਟਰਾਲਾ ਇਹ, ਬੋਰੀਆਂ ਬੋਰੀਆਂ ਵਾਲਾ, ਪੂਰਾ ਹੈਵੀ ਬੈੱਡ ਬਣਿਆ ਵਾ, ਪੂਰਾ ਭਾਰਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲਾ ਇਹ, ਬਹੁਤ ਨਰੋਆ ਟਰਾਲਾ ਬਣਿਆ ਵਾ, ਬੈੱਡ ਵੀ ਬਹੁਤ ਨਰੋਆ ਬਣਿਆ ਵਾ ਤੇ ਬੈੱਡ ਪੰਜ ਤੋਂ ਛੇ ਫੁੱਟ ਆ। ਕਿਸੇ ਸੈਲਰ ਵਾਲੇ ਵੀਰ ਨੇ ਲੈਣਾ ਹੋਵੇ ਬੋਰੀਆਂ ਢੋਣ ਨੂੰ, ਜਾਂ ਕੋਈ ਵੀਰ ਨੇ ਕੰਮ ਚਲਾਉਣਾ ਹੋਵੇ, ਬੋਰੀਆਂ ਮੰਡੀ 'ਚ ਟਰੈਕਟਰ ਲਾਉਣਾ ਹੋਵੇ, ਉਹਨੇ ਲੈਣਾ ਹੋਵੇ, ਇਹ ਵੀਰ ਨਾਲ ਸੰਪਰਕ ਕਰ ਲਓ। ਸਕਰੀਨ 'ਤੇ ਉੱਤੇ ਨੰਬਰ ਚੱਲੀ ਜਾਂਦਾ। ਰੇਟ ਵੀਰ ਨੇ ਦੱਸਿਆ ਨਹੀਂ, ਉਹ ਤੁਸੀਂ ਫੋਨ ਲਾ ਕੇ ਲੈ ਸਕਦੇ ਆ ਰੇ ਵੇਟ।
ਰੇਟ ਫੋਨ ਲਾ ਕੇ ਪੁੱਛ ਸਕਦੇ ਆ। ਤੇ ਬਿਲਕੁਲ ਟਾਇਰ ਵੀ ਵਧੀਆ ਟਾਇਰ ਆ, ਲੈਫਟ ਵਾਲਾ ਨਹੀਂ, ਦੂਜਾ ਟਰਾਲਾ ਭਾਰ ਢੋਣ ਵਾਲਾ ਟਰਾਲਾ ਇਹ। ਬੈੱਡ ਚਾਰ ਤੋਂ ਪੰਜ ਫੁੱਟ ਲੱਗਿਆ, ਦੋ ਤਰ੍ਹਾਂ ਦਾ ਖੁੱਲ੍ਹਦਾ, ਇੱਕ ਵੀ ਸੰਨ ਚ ਖੁੱਲ੍ਹਦਾ, ਇੱਕ ਬੈੱਡ ਤਨ ਖੁੱਲ੍ਹਦਾ। ਬੈੱਡ ਇੱਕ।